ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੇਰੀਆਂਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਲਾਗੇ ਵੀਰ ਜੀ ਨਾਲ ਫਤਿਹਗੜ੍ਹ ਚੂੜੀਆਂ ਬਿਲਕੁਲ ਨਾਲ ਹੀ ਪੈ ਜਾਂਦਾ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਬਣ ਚੈੱਕ ਪਾਸ ਨੀਲੀ ਦੀ ਮੱਝ ਤੁਹਾਨੂੰ ਵਿਖਾਉਣੀ ਹੈ, ਤੇ ਮਗਰ ਕੱਟੀ ਵੀ ਜਿਹੜੀ ਨੀਲੀ ਦੀ ਆ, ਕੱਟੀ ਵੀ ਇਹਦੇ ਨਾਲ ਹੀ ਆ। ਤੇ ਇੱਕ ਹੌਲੇ ਭਾਅ ਇੱਕ ਤਾਜੀ ਸੂਈ ਗਾਂ ਦਿਖਾਉਣੀ ਆ ਜਿਹਦੇ ਮਗਰ ਵੱਛੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਆਪਣੇ।
ਸਭ ਚਲੋ ਵਧੀਆ ਹੀ ਜੀ।
ਹਾਂਜੀ,
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਰਾਜਗਰਿੰਦਰ ਸਿੰਘ ਤੇ ਪਿੰਡ ਹੈਗਾ ਜੇ ਬੇਰੀਆਂਵਾਲ, ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਆ, ਦੋ ਕਿਲੋਮੀਟਰ ਹਟਵਾ
ਹਾਂਜੀ ਹਾਂਜੀ, ਬਿਲਕੁਲ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਹੈ ਹਨਾ। ਠੀਕ ਹੈ ਜੀ।
ਤੇ ਤਹਿਸੀਲ ਹੈਗੀ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਸਤਾਰਾਂ ਇਕੱਤੀ ਜ਼ੀਰੋ ਪੰਤਾਲੀ।
ਠੀਕ ਹੈ। ਤੇ ਅੱਜ ਇੱਕ ਤੋਕੜ ਗੱਭਣ ਮੱਝ ਤੇ ਇੱਕ ਗਾਂ ਹਨਾ ਸੱਜਰ ਸੂਈ।
ਹਾਂਜੀ, ਤੋਕੜ। ਹਾਂਜੀ,
ਤੇ ਪਹਿਲਾਂ ਮੱਝ ਹੀ ਵਿਖਾ ਦਈਏ।
ਮੱਝ ਦਿਖਾ।
ਕਿੰਨੇ ਚਿਰ ਦੀ ਚੈੱਕ ਪਾਸ ਚ ਮੱਝ?
ਇਹ ਭਾਜੀ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੇ।
ਚੈੱਕ ਪਾਸ ਆ।
ਹਾਂਜੀ, ਘਰ ਦੀ ਮੱਝ ਜੇ ਤੇ ਤੀਜੇ ਸੂਏ ਸੂਈ ਆ ਜਾਂ ਚੌਥੇ ਸੂਏ।
ਅੱਛਾ, ਤੀਸਰਾ ਸੂਆ ਸੂਈ ਹੈ। ਅੱਛਾ, ਤੇ ਮਗਰ ਇਹਦੇ ਕੱਟੀ ਨੀਲੀ ਦੀ ਹੈ।
ਹਾਂਜੀ, ਮਗਰ ਨੀਲੀ ਦੀ ਕੱਟੀ, ਸਾਰੀਆਂ ਨਿਸ਼ਾਨੀਆਂ ਵੇਖ ਲਓ,
ਤੇ ਮਿਲਦੀ ਕੱਟੀ ਤੇ ਹੀ ਆ?
ਕੱਟੀ ਤੇ ਮਿਲਦੀ ਹੈ।
ਕੱਟੀ ਵੀ ਮਗਰ ਚਲੋ ਤਿਆਰ ਕਰਨ ਵਾਲੀ ਆ।
ਕੱਟੀ ਭਰੀ ਆ ਕੇ ਪੂਰੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਸ ਟਾਈਮ ਤੇ ਪੰਜ ਤੋਂ ਅੰਦਰ ਤੇ ਚਾਰ ਤੋਂ ਬਾਹਰ ਜੇ, ਜਿਹੜਾ ਹੈਗਾ ਉਹ ਦਸੀ, ਐਵੇਂ ਝੂਠ ਮਾਰੀਏ, ਛੇ ਵਾ ਸੱਤ ਆ।
ਅੱਛਾ, ਪੰਜ ਦੇ ਲਾਗੇ ਬੰਨੇ ਜਿਹੜਾ ਹੈਗਾ, ਸਾਢੇ ਚਾਰ ਪੰਜ ਨਾ ਇੱਥੇ ਕ।
ਹਾਂਜੀ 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 ਹਾਂਜੀ।
ਠੀਕ ਆ।
ਤੇ ਇੱਕੋ ਟਾਈਮ ਚੋਂਦੇ ਜਾਈ।
ਅੱਛਾ, ਇੱਕੋ ਟਾਈਮ ਚਵਾਈ ਕਰੀਦੀ ਆ।
ਹਾਂ, ਇਹ ਇਹ ਨਾ ਥੋੜੀ ਛੇਤੀ ਕਰਕੇ ਆ ਇੱਕ ਟਾਈਮ ਕਰੇ, ਭਾਵੇਂ ਕੋਈ ਵੀਰ ਸੇਵਾ ਵਾਲਾ ਲੈ ਕੇ ਭਾਵੇਂ ਦੋ ਟਾਈਮ ਕਰ ਲੇ।
ਅੱਛਾ, ਤੇ ਮਿਲਦੀ ਕੱਟੀ ਤੇ ਹੀ ਆ?
ਹਾਂਜੀ, ਕੱਟੀ ਤੇ ਮਿਲੂਗੀ, ਪਹਾੜੇ ਤੇ ਮਿਲ ਪੈਂਦੀ ਜੇ।
ਅੱਛਾ, ਤੇ ਕੱਟੀ ਨਾਲੇ ਦੇ ਦੇਣੀ ਆ?
ਆਹੋ, ਇਹ ਵੀ ਇਹ ਵੀ ਨਿਸ਼ਾਨੀ। ਕੱਟੀ ਜਿਹੜਾ ਵੀਰ ਕੱਟੀ ਦੇ ਪੈਸੇ ਨਾਲ ਭਰੂਗਾ ਤੇ ਕੱਟੀ ਦੇ ਦਾਂਗੇ।
ਠੀਕ ਹੈ, ਤੋਰੋ ਹਾਂ ਕਰੀ ਨੂੰ
ਇਹ ਕਰਨਾ।
ਲੈ ਜਾਓ ਉਧਰ ਨੂੰ। ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ। ਬਾਕੀ ਕੱਟੀ ਵੀ ਜਿਹੜੀ ਕਹਿੰਦੇ ਕਿ ਨਾਲ ਹੀ ਦੇ ਦੇਣੀ ਆ। ਅੱਜ ਲੈ ਆਓ ਜੀ। ਆਪ ਵੀ ਮੱਝ ਨੀਲੀ ਦੀ ਆ ਤੇ ਮਗਰ ਕੱਟੀ ਵੀ ਨੀਲੀ ਦੀ ਆ।
ਇਹ ਸੱਜਣ ਨੇ ਚੌਦਾਂ ਕਿਲੋ ਦੁੱਧ ਚਵਾਇਆ ਜੇ, ਚੌਦਾਂ ਕਿਲੋ।
ਠੀਕ ਆ। ਚੌਦਾਂ ਲੀਟਰ ਦੁੱਧ ਜਿਹੜਾ ਤੁਸੀਂ ਆਪ ਹੀ ਚੋਇਆ ਜੇ?
ਆਪ ਜਿਹੜਾ
ਬਾਕੀ ਆ ਵੀ ਪਸ਼ੂ ਜਿਹੜੇ ਘਰ ਦੇ ਹੀ ਆ ਵੀਰ ਜੀ ਉਹਨਾਂ ਦੇ ਆ, ਵੱਛੀਆਂ ਵੱਛੀਆਂ ਆਪਣੀਆਂ ਤਿਆਰ ਦੇ ਕਰਨ। ਇੱਕ ਉਹ ਗਾਂ ਤਾਜੀ ਸੂਈ ਆ ਆਹ ਵਾਲੀ, ਤੇ ਕੁਛ ਇੱਧਰ ਵੀ ਪਸ਼ੂ ਜਿਹੜੇ ਘਰ ਦੇ ਹੀ ਆ। ਨਾਲ ਦੁੱਧ ਦਾ ਕੰਮ ਹੈ ਵੀਰ ਜੀ ਹੁਣਾਂ ਦਾ, ਫਤਿਹਗੜ੍ਹ ਚੂੜੀਆਂ ਉੱਥੇ ਦੁੱਧ ਪਾ ਕੇ ਆਉਂਦੇ ਵੀਰ ਜੀ ਹੁਣੀ ਘਰਾਂ 'ਚ।
ਇਹ ਹਰਪ੍ਰੀਤ ਜੀ ਮੈਂ ਤਾਂ ਦੇਣ ਲੱਗੇ, ਮਜਬੂਰੀ ਪੈ ਗਈ ਆ।
ਠੀਕ ਆ।
ਇਹ ਘਰਦਿਆਂ ਦੇ ਪਿੱਤੇ 'ਚ ਪੱਥਰੀ ਆ, ਉਹਦਾ ਆਪਰੇਸ਼ਨ ਕਰਾਉਣਾ, ਨਹੀਂ ਤੇ ਨੀਲੀ ਰਾਵੀ ਦੀ ਮੈਂ ਸ਼ੌਂਕ ਨਾਲ ਰੱਖੀ ਸੀ ਤੇ ਗਾੜੀ ਵੀ ਕੱਟੀ ਤਿਆਰ ਕਰ ਲਏ ਆ, ਪਰ ਇੱਕ ਮਜਬੂਰੀ ਨੇ ਇਹ ਕੰਮ ਕਰਵਾਇਆ।
ਠੀਕ ਆ। ਅੱਛਾ। ਠੀਕ ਆ। ਠੀਕ ਹੈ, ਚਲੋ ਘਰਾਂ 'ਚ ਮਜਬੂਰੀਆਂ ਹੋ ਜਾਂਦੀਆਂ ਵਾ।
ਇਹ ਕਰ
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਤੇ ਭਾਵੇਂ ਇਹਦਾ ਪੈਂਹਠ ਕਰ ਲਓ, ਬਾਹਠ ਕਰ ਲਓ, ਸੱਠ ਚੋਂ ਵੀ ਮਾਨਤਾਨ ਹਜ਼ਾਰ ਕਰ ਦਾਂਗੇ।
ਚਲੋ ਹਜ਼ਾਰ ਹੋਰ ਕਰ ਦਿਓ ਫਿਰ, ਅਠਵੰਜਾ।
ਅਠਵੰਜਾ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਸੌ ਦੋ ਸੌ ਛੋਟ ਛਾੜ ਹੀ ਹੋਊ।
ਠੀਕ ਹੈ ਜੀ।
ਮੈਂ ਕਿਸੇ ਗੱਲੋਂ ਘੱਟ ਨਹੀਂ ਜੇ।
ਠੀਕ ਆ। ਤੇ ਜਿਹੜੀ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਤਾਜੀ ਸੂਈ ਆ ਜਿਹੜੀ,
ਤਾਜੀ ਆ ਵੇਖੋ ਨਾੜੂ ਨਾ।
ਨਾੜੂ ਜਿਹੜਾ ਨਾਲ ਹੀ ਆ।
ਹਾਂਜੀ,
ਕਿੰਨੇ ਦਿਨ ਹੋਏ ਇਹਨਾਂ ਸੂਈ ਨੂੰ?
ਅੱਜ ਤੀਜਾ ਦਿਨ ਜੇ।
ਤੀਸਰਾ ਦਿਨ ਆ।
ਹਾਂਜੀ ਹਾਂਜੀ।
ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਇਹ ਬੌਲਾ ਹੀ ਆ, ਜੇ ਬਣ ਹੀ ਜਾਣਾ ਦੁੱਧ ਅੱਜ ਭਲਕ ਤੱਕ, ਤੀਜਾ ਦਿਨ ਹੋ ਗਿਆ।
ਆਹੋ, ਉਹੀ ਚਲੋ ਹੋ ਗਿਆ।
ਹਾਂਜੀ,
ਕਿੰਨਾ ਕੁ ਤਿਆਰ ਜੇ?
ਇਹਦੇ ਕੋਲ ਚਾਰ ਤੋਂ ਬਾਹਰ ਹੀ ਹੋਊਗਾ।
ਅੱਛਾ, ਤੇ ਕਿੰਨਾ ਕੁ ਤੇਰਾ ਦੁੱਧ ਚਵਾਈ ਜੇ?
ਹਾਂਜੀ, ਇਹ ਬਾਕੀ ਇਹ ਆ ਵੀ ਇਹ ਪ੍ਰਾਹੁਣਿਆਂ ਕੋਲ ਲਿਆਂਦੀ ਆ, ਜਿਹੜੀ ਘਰ ਦੀ ਘਰ ਦੀ ਦੱਸਾਂਗੇ ਕਿਹੜੀ ਨਹੀਂ।
ਅੱਛਾ, ਇਹ ਘਰ ਦੀ ਨਹੀਂ ਆ।
ਇਹ ਪ੍ਰਾਹੁਣਿਆਂ ਨੇ ਦੇ ਦਿੱਤੀ, ਉਹਨਾਂ ਕੋਲ ਮਾਲ ਵਾਹਵਾ ਸੀ ਤੇ ਉਹ ਆਂਦੇ ਵੀ ਤੁਸੀਂ ਸਾਂਭ ਲਿਓ ਤੇ ਸਾਨੂੰ ਆਹ ਮਜਬੂਰੀ ਪੈ ਗਈ, ਅਸੀਂ ਦੇਣ ਲੱਗ ਪਏ।
ਅੱਛਾ। ਅੱਛਾ, ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ, ਇਹ ਦੁੱਧ ਸੱਤ ਅੱਠ ਕਿਲੋ ਕਰ ਜੂਗੀ ਕੋਈ ਵੀਰ ਸੇਵਾ ਵਾਲਾ।
ਅੱਛਾ, ਇਹ ਹੈ ਕਿ ਗਰਮੀਆਂ 'ਚ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ ਕਿ ਬਾਕੀ ਤਾਜ਼ਾ ਹੀ ਆ ਬੱਚਾ, ਬਿਲਕੁਲ ਤਾਜ਼ਾ ਹੀ ਆ, ਜਦੋਂ ਚਲੋ ਇਹ ਵਧੂਗੀ।
ਵਧੀਆ ਵਧੀਆ ਸਾਰੀ ਜਾਊਗੀ। ਹਾਂਜੀ, ਆਹੋ ਵੱਛੀ ਆ ਮਗਰ, ਕੋਈ ਵੱਛੀ ਵੀ ਵਧੀਆ ਡੱਬੇ ਰੰਗ।
ਮਗਰ ਵੀ ਵੱਛੀ ਆ। ਆਹ ਦੇਖ ਸਕਦੇ ਨਾੜੂ ਨਾਲ ਤਾਜ਼ਾ ਹੀ ਆ।
ਹਾਂਜੀ,
ਤੋਰੋ ਹਾਂ ਕਰੀ ਨਾ ਫਿਰ। ਬਾਕੀ ਖੜਨੀ ਤੁਸੀਂ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ। ਅੱਜ ਲੈ ਆਇਓ ਜੀ। ਹੁਣ ਮੌਕੇ ਤੇ ਜਿਹੜਾ ਕਹਿੰਦੇ ਕਿ ਚਾਰ ਕੁ ਲੀਟਰ ਦੇ ਲਾਗੇ ਬੰਨੇ ਹੀ ਆ।
ਹਾਂ, ਚਾਰ ਕੀ ਹੁੰਦੀ ਆ, ਕੋਈ ਗੱਲ ਨਹੀਂ। ਲਓ ਬਾਕੀ ਹਰਪ੍ਰੀਤ ਜੀ ਠੰਡੀ ਆ, ਭਾਵੇਂ ਏਦਾਂ ਬਹਿ ਜਾਓ।
ਹਾਂ, ਠੀਕ ਹੈ ਜੀ।
ਹਾਂ, ਕੋਈ ਗੱਲ ਹੀ ਨਹੀਂ, ਕੋਈ ਰੱਸੀ ਨਹੀਂ ਪਾਉਣੀ, ਏਦਾਂ ਚੋਣਾ। ਹਾਂ,
ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਜੇ ਫਿਰ?
ਮੁੱਲ ਇਹਦਾ ਛੋਟਾ ਜਿਹਾ ਜੀ, ਇਹ ਦੇਣ ਵਾਲੀ ਗੱਲ ਕਰਨੀ ਆ ਅਠਾਰਾਂ ਹਜ਼ਾਰ ਚੋਂ ਹਜ਼ਾਰ ਹੋਰ ਛੱਡ ਦੇ,
ਕਿੰਨਾ ਕੁ? ਚਲੋ ਫਿਰ ਹਜ਼ਾਰ ਹੋਰ ਛੱਡ ਦਿਓ, ਸੋਲਾਂ ਦੀ ਦੇ ਦਿਓ ਫਿਰ।
ਫਿਰ ਸੋਲਾਂ ਚੋਂ ਵੀ ਮਾਨਤਾਨ ਕਰ ਦਾਂਗੇ ਆਏ ਵੀਰ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਕੋਈ ਜੇ। ਬਾਕੀ ਮੇਰਾ ਵੀਰ ਇੱਥੇ ਤਸੱਲੀ ਕਰ ਲਓ, ਆਣ ਕੇ ਵੇਖ ਲਓ।
ਹਾਂਜੀ।
ਕੱਲ੍ਹ ਨੂੰ ਰਾਜੀ ਬਾਜੀ ਦਾ ਫੋਨ ਕਰਿਓ, ਲਾਮੇ ਦਾ ਫੋਨ ਨਾ ਕਰਿਓ।
ਅੱਛਾ, ਠੀਕ, ਜੋ ਵੀ ਕੁਛ ਆ ਇਹੀ ਕੁਝ ਆ, ਆਪ ਆਪਣਾ ਤਸੱਲੀ ਕਰਕੇ ਖੜੇ ਹਨ।
ਆ ਇੱਥੇ ਤਸੱਲੀ ਕਰ ਲਓ। ਬਾਕੀ ਵਧੀਆ ਨੀਲੀ ਦੀ ਮੱਝ ਆ ਤੇ ਗਾਂ ਵੀ ਜੋ ਕੋਈ ਤੁਹਾਨੂੰ ਵਿਖਾਤਾ ਸਾਹਮਣੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾ ਕੇ ਖੜਿਆ ਵੀਰ ਜੀ, ਕੱਟੀ ਚੁੰਗ ਗਈ ਜੇ ਮੱਝ। ਆਪਣੀ ਇੱਥੇ ਆਓ, ਤਸੱਲੀ ਕਰੋ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।